ਹਾਂਜੀ ਦੋਸਤੋ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਨ ਪੈਨਸ਼ਨ ਤੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਇਸ ਦੇ ਬਾਰੇ ਆਪਾਂ ਗੱਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਪੈਨਸ਼ਨ ਹੋਈ ਹੈ ਉਹ ਪੱਚੀ ਸੌ ਬਾਰੇ ਜਿਹੜੀ ਗੱਲ ਕਰਾਂਗੇ ਆਪਾਂ, ਤੇ ਉਹਦੀ ਕਿਹੜੀ ਲਿਸਟ ਜਾਰੀ ਹੋ ਚੁੱਕੀ ਉਹ ਵੀ ਗੱਲ ਕਰਾਂਗੇ, ਤੇ ਬਜਟ ਦੇ ਵਿੱਚ ਕੀ ਵੱਡਾ ਐਲਾਨ ਹੋ ਕੇ ਹੋਣ ਜਾ ਰਿਹਾ ਹੈ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੇਗਾ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਆਉਣ ਵਾਲੇ ਅਪਡੇਟਾਂ ਦੇ ਬਾਰੇ ਪਤਾ ਲੱਗ ਸਕੇ ਜਿਹੜੇ ਕਿ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਨੇ, ਤੇ ਜਿਹੜੀ ਫਰਵਰੀ ਮਹੀਨੇ ਦੀ ਪੈਨਸ਼ਨ ਹੈ ਇਸ ਦੇ ਬਾਰੇ ਵੀ ਆਪਾਂ ਗੱਲ ਕਰ ਰਹੇ ਹਾਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਨੇ ਪੱਚੀ ਸੌ ਪੈਨਸ਼ਨ ਬਾਰੇ ਜਿਹੜਾ ਐਲਾਨ ਕੀਤਾ ਸੀ ਇਸ ਬਜਟ ਦੇ ਵਿੱਚ, ਉਹ ਪੂਰਾ ਹੁੰਦਾ ਹੋਇਆ ਦਿਖਾਈ ਦੇਵੇਗਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਬੁਢਾਪਾ ਪੈਨਸ਼ਨ ਲੱਗੀ ਹੈ, ਵਿਧਵਾ ਪੈਨਸ਼ਨ ਲੱਗੀ ਹੈ, ਅੰਗਹੀਨ ਪੈਨਸ਼ਨ ਤੇ ਬੇਸਹਾਰਾ ਲੋਕਾਂ ਦੀ ਪੈਨਸ਼ਨ ਲੱਗੀ ਹੈ। ਤਾਂ ਉਮੀਦ ਕਰਦੇ ਹਾਂ ਦੋਸਤੋ ਤੁਹਾਨੂੰ ਵੀਡੀਓ ਚੰਗੀ ਲੱਗੇਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਰਵਰੀ ਮਹੀਨੇ ਦੀ ਉਹਨਾਂ ਲੋਕਾਂ ਦੀ ਪੈਨਸ਼ਨ ਦੀ ਜਿਹਨਾਂ ਕਿ ਹੁਣ ਲਿਸਟ ਆ ਚੁੱਕੀ ਹੈ, ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਪੈ ਚੁੱਕੀ ਹੈ। ਆਓ ਗੱਲ ਕਰਦੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਤਰੀਕ ਹੋ ਚੁੱਕੀ ਹੈ ਵੀਹ ਫਰਵਰੀ। ਵੀਹ ਫਰਵਰੀ ਨੂੰ ਕੀ ਨਵੀਂ ਅਪਡੇਟ ਆਈ ਹੈ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਗੁਜ਼ਾਰਿਸ਼ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਨਾ। ਜੇ ਵੀਡੀਓ ਚੰਗੀ ਲੱਗੇ ਤਾਂ ਕੋਈ ਸੁਝਾਅ ਵੀ ਤੁਸੀਂ ਦੇ ਸਕਦੇ ਹੋ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਬ ਦੀਆਂ ਇਹਨਾਂ ਹੇਠਾਂ ਦਿੱਤੀਆਂ ਥਾਵਾਂ 'ਤੇ ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਐਸਆਈ ਲੋਕਾਂ ਦੀ ਪੈਨਸ਼ਨ ਤੇ ਜਿਹੜੇ ਵਿਕਲਾਂਗ ਲੋਕ ਨੇ ਆਪਣੇ ਭਾਈ ਨੇ ਉਹਨਾਂ ਦੀ ਵੀ ਪੈਨਸ਼ਨ ਜਿਹੜੀ ਅਪਡੇਟ ਹੋਈ ਹੈ। ਤਾਂ ਫਰਵਰੀ ਮਹੀਨੇ ਦੀ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾ ਨਾਮ ਆਇਆ ਮਜੀਠਾ ਕਲਾਂ। ਇਹਦੇ ਵਿੱਚ ਜਿਹੜੀ ਪੈਨਸ਼ਨ ਹੈ ਆਪਣੇ ਭਰਾਵਾਂ ਦੀ, ਭੈਣਾਂ ਦੀ ਅਤੇ ਮਾਤਾਵਾਂ ਦੀਆਂ ਜਿਹੜੀਆਂ ਜਾਰੀ ਹੋ ਚੁੱਕੀਆਂ ਨੇ, ਠੀਕ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੂਸਰੇ ਨੰਬਰ 'ਤੇ ਰਤਨਪੁਰਾ ਦੇ ਵਿੱਚ ਵੀ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਵਿਕਲਾਂਗ ਲੋਕਾਂ ਦੀ ਪੈਨਸ਼ਨ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਘੁਬਾਈਆ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਅਤੇ ਉਸ ਤੋਂ ਬਾਅਦ ਝੋਕ ਹਰੀਹਰ, ਇਸ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਹੋ ਚੁੱਕੀ ਹੈ। ਜੀ ਹਾਂ ਦੋਸਤੋ, ਜੇ ਤੁਸੀਂ ਇਹਨਾਂ ਥਾਵਾਂ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਵੀ ਪੈਨਸ਼ਨ ਅਪਡੇਟ ਹੋ ਗਈ ਹੈ। ਲਾਧੂਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ, ਕਿਉਂਕਿ ਦੋਸਤੋ ਲਿਸਟ ਦੇ ਵਿੱਚ ਨਾਮ ਆ ਚੁੱਕਿਆ ਹੈ। ਉਸ ਤੋਂ ਬਾਅਦ ਖੂਈਆਂ ਸਰਵਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਗੱਲ ਕਰੀਏ ਅੱਗੇ ਬੋਹਾ ਦੀ, ਤੇ ਬੋਹਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਚੰਨੋ ਦੀ, ਤਾਂ ਚੰਨੋ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਗੱਲ ਕਰੀਏ ਖਨੌਰੀ ਦੀ, ਤਾਂ ਖਨੌਰੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਦੋਸਤੋ, ਜਿਵੇਂ ਕਿ ਖਨੌਰੀ ਹੈ, ਖਨੌਰੀ ਦੇ ਆਸੇ-ਪਾਸੇ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਪਿੰਡ ਪੈਂਦੇ ਨੇ ਪੰਜਾਬ ਦੇ, ਉਹਨਾਂ ਨੂੰ ਖਨੌਰੀ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਘੱਗਾ ਦੀ, ਤਾਂ ਘੱਗਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਅਤੇ ਮੂਣਕ ਕਲਾਂ ਦੀ ਗੱਲ ਕਰੀਏ, ਮੂਣਕ ਕਲਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਗੱਲ ਕਰੀਏ ਸਨੌਰ ਦੀ, ਤਾਂ ਸਨੌਰ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਗਈ ਹੈ।
ਅਤੇ ਲਾਗੇ ਬੰਨੇ ਜਿੰਨੇ ਵੀ ਛੋਟੇ ਮੋਟੇ ਪਿੰਡ ਸਨੌਰ ਨਾਲ ਬਿਲੋਂਗ ਕਰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਗਈ ਹੈ। ਗੱਲ ਕਰੀਏ ਦੇਵੀਗੜ੍ਹ ਦੀ, ਤਾਂ ਦੇਵੀਗੜ੍ਹ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਭੁੰਨਰਹੇੜੀ ਦੇ ਵਿੱਚ ਵੀ ਗੱਲ ਕਰੀਏ ਤਾਂ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਲਬੇੜਾ ਦੀ, ਤਾਂ ਬਲਬੇੜਾ ਦੇ ਵਿੱਚ ਵੀ ਦੋਸਤੋ ਪੈਨਸ਼ਨ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਇਹ ਅਪਡੇਟ ਕਰ ਦਿੱਤੀ ਗਈ ਹੈ। ਅੱਜ ਤਰੀਕ ਵੀਹ ਦੋ ਦੋ ਹਜ਼ਾਰ ਛੱਬੀ ਨੂੰ ਇਹਨਾਂ ਦੀ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਘਨੌਰ ਕਲਾਂ, ਘਨੌਰ ਕਲਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਗੱਲ ਕਰੀਏ ਜੁਲਕਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਗੱਲ ਕਰੀਏ ਕਿ ਆਪਾਂ ਅੱਗੇ ਲਿਸਟ 'ਚ ਚੱਲਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਦੋਣ ਕਲਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਜਾ ਕੇ ਬੈਂਕ ਦੇ ਵਿੱਚ ਵੀ ਲੈ ਸਕਦੇ ਹੋ ਜਾਂ ਫਿਰ ਤੁਹਾਡੇ ਕੋਲ ਮੈਸੇਜ ਆ ਗਿਆ ਹੋਊਗਾ। ਕਈ ਵਾਰ ਕੀ ਹੁੰਦਾ ਕਿ ਕਿਸੇ ਭੈਣ ਭਰਾ ਕੋਲ ਜਦੋਂ ਬੈਂਕ ਵਿੱਚ ਜਾਂਦੇ ਆ ਤਾਂ ਪੈਨਸ਼ਨ ਉਹਦੀ ਨਹੀਂ ਆਈ ਹੁੰਦੀ। ਹੋ ਸਕਦਾ ਦੋਸਤੋ ਲਿਸਟ ਜਾਰੀ ਹੋਣ ਤੋਂ ਬਾਅਦ ਕਈ ਵਾਰ ਦੋ ਜਾਂ ਤਿੰਨ ਦਿਨ ਲੱਗ ਜਾਂਦੇ ਨੇ। ਤੁਸੀਂ ਦੋ ਜਾਂ ਤਿੰਨ ਦਿਨ ਤੋਂ ਬਾਅਦ ਹੀ ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਪੈਨਸ਼ਨ ਜਿਹੜੀ ਤੁਹਾਡੀ ਮਿਲ ਜਾਏਗੀ। ਗੱਲ ਕਰੀਏ ਕਪੂਰਥਲਾ ਕੈਂਟ ਦੀ, ਤਾਂ ਕਪੂਰਥਲਾ ਕੈਂਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਹਾਜੀਪੁਰ ਦੀ, ਤਾਂ ਹਾਜੀਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਗਈ ਹੈ। ਗੱਲ ਕਰੀਏ ਮੁਕੰਦਪੁਰ, ਮੁਕੰਦਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਲਾਗੇ ਬੰਨੇ ਜਿੰਨੇ ਵੀ ਛੋਟੇ ਮੋਟੇ ਪਿੰਡ ਨੇ ਮੁਕੰਦਪੁਰ ਦੇ ਲਾਗੇ ਲੱਗਦੇ ਨੇ, ਸਾਰਿਆਂ ਨੂੰ ਉਸ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਸੁਜਾਨਪੁਰ ਦੀ, ਤਾਂ ਸੁਜਾਨਪੁਰ ਵੀ ਲਿਸਟ ਦੇ ਵਿੱਚ ਆ ਚੁੱਕਿਆ ਹੈ ਅਤੇ ਇਸ ਦੀ ਵੀ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਮਿਰਥਲ ਦੀ, ਮਿਰਥਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਉਹਨਾਂ ਭੈਣ ਭਰਾਵਾਂ ਦੀ ਪੈਨਸ਼ਨ ਅਪਡੇਟ ਹੋ ਗਈ ਹੈ ਜਿਨ੍ਹਾਂ ਦੀ ਬੁਢਾਪਾ ਪੈਨਸ਼ਨ ਲੱਗੀ ਹੈ, ਵਿਧਵਾ ਪੈਨਸ਼ਨ ਲੱਗੀ ਹੈ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਲੱਗੀ ਹੈ। ਤੁਹਾਨੂੰ ਦੱਸ ਦਈਏ ਦੋਸਤੋ, ਜਿਨ੍ਹਾਂ ਲੋਕਾਂ ਦੀ ਜਨਵਰੀ ਮਹੀਨੇ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਦੀ ਵੀ ਕਈਆਂ ਦੀ ਇਸੇ ਮਹੀਨੇ ਉਹਨਾਂ ਦੇ ਨਾਲ ਲੱਗ ਕੇ ਆਈ ਹੈ। ਅਤੇ ਅੱਗੇ ਗੱਲ ਕਰੀਏ ਆਪਾਂ ਕਲਾਨੌਰ ਕਲਾਂ ਦੀ, ਅਤੇ ਇੱਥੇ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅਲੀਪੁਰ ਅਰਾਈਆ, ਅਲੀਪੁਰ ਅਰਾਈਆ ਦੇ ਵਿੱਚ ਵੀ ਜਿਹੜੀ ਦੋਸਤੋ ਪੈਨਸ਼ਨ ਆ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਹੈ ਜਿਹੜਾ ਪਤਾ ਕਰ ਸਕਦੇ ਹੋ। ਮਹਿਲਾ ਚੌਕ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਆ ਚੁੱਕੀ ਹੈ। ਅਤੇ ਇਸ ਤੋਂ ਅੱਗੇ ਗੱਲ ਕਰੀਏ ਚੰਡੀ ਮੰਦਰ ਦੀ, ਤਾਂ ਚੰਡੀ ਮੰਦਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਤਾਂ ਰਾਏਪੁਰ ਰਾਣੀ ਦੀ ਗੱਲ ਕਰੀਏ, ਰਾਏਪੁਰ ਰਾਣੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਹੋ ਸਕਦਾ ਕਿ ਤੁਹਾਡੀ ਪੈਨਸ਼ਨ ਅੱਜ ਹੀ ਨਾ ਆਵੇ, ਹੋ ਹੋ ਸਕਦਾ ਕੱਲ੍ਹ ਵੀ ਨਾ ਆਵੇ। ਤੁਸੀਂ ਕੀ ਕਰਨਾ ਹੈ, ਦੋ ਤੋਂ ਤਿੰਨ ਦਿਨ ਦਾ ਵੇਟ ਜ਼ਰੂਰ ਕਰਨਾ ਹੈ ਤਾਂ ਜੋ ਜਿਹੜੀ ਪੈਨਸ਼ਨ ਹੈ ਉਹ ਸਿੱਧੀ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ ਅਪਡੇਟ ਹੋ ਸਕੇ।
ਢੂਮ ਖੇੜੀ ਛੇੜੀ ਦੇ ਵਿੱਚ ਵੀ ਢੂਮ ਛੇੜੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ, ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਅੱਗੇ ਤੀਹਵੇਂ ਨੰਬਰ 'ਤੇ ਗੱਲ ਕਰੀਏ ਝੱਜਰ ਦੀ, ਤਾਂ ਝੱਜਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਗਈ ਹੈ। ਵਿਧਵਾ ਪੈਨਸ਼ਨ, ਬਜ਼ੁਰਗ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਹੈ ਸਰਕਾਰ ਵੱਲੋਂ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ ਫਰਵਰੀ ਮਹੀਨੇ ਦੀ। ਅੱਗੇ ਗੱਲ ਕਰੀਏ ਤਾਂ ਬਹਿਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਰੋੜੀ ਰੋੜੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਦੋਸਤੋ, ਜਿਹਨਾਂ ਲੋਕਾਂ ਦੀ ਨਹੀਂ ਆਈ ਸੀ ਪਹਿਲਾਂ, ਹੁਣ ਉਹਨਾਂ ਦੀ ਪੈਨਸ਼ਨ ਜਿਹੜੀ ਆ ਚੁੱਕੀ ਹੈ। ਤਾਂ ਗੱਲ ਕਰੀਏ ਭਗਤਾ ਭਾਈਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ, ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਉਸ ਤੋਂ ਬਾਅਦ ਕਰੀਏ ਸਿੰਧਵਾ ਬੇਟ, ਸਿੰਧਵਾ ਬੇਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਫਿਰ ਦੁਬਾਰਾ ਕਿ ਕਈ ਵਾਰ ਪੈਨਸ਼ਨ ਲਿਸਟ ਦੇ ਵਿੱਚ ਤੇ ਆ ਗਈ ਹੁੰਦੀ ਹੈ, ਪਰ ਕਈ ਵਾਰ ਬੈਂਕਾਂ ਦੇ ਵਿੱਚ ਅਪਡੇਟ ਨਹੀਂ ਹੁੰਦੀ। ਇਸ ਕਰਕੇ ਤੁਸੀਂ ਕੀ ਕਰਨਾ ਹੈ, ਦੋ ਤੋਂ ਤਿੰਨ ਦਿਨ ਦਾ ਵੇਟ ਜ਼ਰੂਰ ਕਰਨਾ ਹੈ ਜੇ ਨਹੀਂ ਆਈ ਪੈਨਸ਼ਨ। ਅਤੇ ਇੱਕ ਵਾਰ ਜੇ ਤੁਸੀਂ ਪਤਾ ਕਰਨਾ ਚਾਹੋ ਤਾਂ ਪਤਾ ਵੀ ਕਰ ਸਕਦੇ ਹੋ, ਕਿਉਂਕਿ ਪੈਨਸ਼ਨਾਂ ਨਾਲ ਦੀ ਨਾਲ ਵੀ ਅਪਡੇਟ ਹੋ ਜਾਂਦੀਆਂ, ਕਈ ਵਾਰ ਲਿਸਟ ਜਿਹੜੀ ਅਪਡੇਟ ਹੋਣ 'ਚ ਟਾਈਮ ਵੀ ਲੱਗਦਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅਟਾਰੀ ਦੀ, ਅਟਾਰੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਅਟਾਰੀ ਦੇ ਵਿੱਚ ਵੀ ਆ ਗਈ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਇਹਨਾਂ ਥਾਵਾਂ 'ਤੇ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਜਾਰੀ ਹੋ ਚੁੱਕੀ ਹੈ। ਤਾਂ ਦੋਸਤੋ, ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ ਹੈ, ਉਹਨਾਂ ਦੀ ਆਉਣ ਵਾਲੇ ਸੱਤ ਅੱਠ ਦਿਨਾਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਜਾਰੀ ਹੋ ਜਾਏਗੀ, ਕਿਉਂਕਿ ਦੋਸਤੋ ਅਠਾਈ ਤਰੀਕ ਦਾ ਮਹੀਨਾ ਹੈ, ਅਠਾਈ ਦਿਨਾਂ ਦਾ ਮਹੀਨਾ ਹੁੰਦਾ ਹੈ ਫਰਵਰੀ, ਤਾਂ ਇਸ ਤਰੀਕੇ ਦੇ ਨਾਲ ਹੀ ਅਠਾਈ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੋਏਗੀ। ਤਾਂ ਗੱਲ ਕਰੀਏ ਹੁਣ ਆਪਾਂ ਪੱਚੀ ਸੌ ਪੈਨਸ਼ਨ ਦੀ, ਤਾਂ ਇਸ ਦੇ ਬਾਰੇ ਕੀ ਨਵਾਂ ਅਪਡੇਟ ਆਇਆ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਹੈ ਕਿ ਪੈਨਸ਼ਨ ਰਕਮ ਵਧਾ ਕੇ ਪੱਚੀ ਸੌ ਰੁਪਏ ਮਹੀਨਾ ਕੀਤੀ ਜਾਵੇਗੀ। ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਵਾਧੂ ਰਕਮ ਦੋ ਹਜ਼ਾਰ ਛੱਬੀ ਸਤਾਈ ਦੇ ਬਜਟ ਤੋਂ ਬਾਅਦ ਲਾਗੂ ਹੋ ਸਕਦੀ ਹੈ, ਯਾਨੀ ਕਿ ਹੁਣ ਜਿਹੜਾ ਬਜਟ ਆਏਗਾ ਪੰਜਾਬ ਸਰਕਾਰ ਦਾ ਦੋ ਹਜ਼ਾਰ ਛੱਬੀ ਸਤਾਈ ਦਾ, ਤਾਂ ਇਹਦੇ ਵਿੱਚ ਪੰਜਾਬ ਸਰਕਾਰ ਹੈ ਜਿਹੜੀ ਉਹ ਤੁਹਾਨੂੰ ਪੱਚੀ ਸੌ ਪੈਨਸ਼ਨ ਹੈ ਜਿਹੜੀ ਉਹ ਦੇ ਸਕਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਜਿਹੜੀ ਹੋਰ ਵੀ ਜਿਹੜੀ ਪੱਚੀ ਸੌ ਪੈਨਸ਼ਨ ਦੇ ਲਈ ਕੀ ਜ਼ਰੂਰੀ ਚੀਜ਼ਾਂ ਹੋ ਸਕਦੀਆਂ ਨੇ, ਜਿਵੇਂ ਕਿ ਸ਼ਰਤਾਂ ਜਾਂ ਦਸਤਾਵੇਜ਼ ਵੀ ਲਾਜ਼ਮੀ ਹੋਣਗੇ, ਉਹ ਤੁਸੀਂ ਤਿਆਰ ਰੱਖਣੇ ਨੇ। ਉਹ ਮੋਟੇ-ਮੋਟੇ ਤੌਰ 'ਤੇ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਜਿਹੜਾ ਆਧਾਰ ਕਾਰਡ ਹੈ, ਠੀਕ ਹੈ, ਆਧਾਰ ਕਾਰਡ ਹੈ ਜਿਹੜਾ ਤੁਸੀਂ ਅਪਡੇਟ ਰੱਖਣਾ ਹੈ, ਤੁਹਾਡਾ ਮੋਬਾਇਲ ਨੰਬਰ ਹੈ ਜਿਹੜਾ ਇੱਕ ਹੋਣਾ ਚਾਹੀਦਾ ਹੈ, ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ ਹੈ, ਤੁਹਾਡਾ ਖਾਤਾ ਨੰਬਰ ਹੈ ਜਿਹੜਾ ਬੈਂਕ ਅਕਾਊਂਟ ਨੰਬਰ ਹੈ, ਠੀਕ ਹੈ, ਉਹ ਵੀ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਅਤੇ ਸੇਮ ਹੀ ਚੀਜ਼ਾਂ ਸਾਰੀਆਂ, ਨਾਮ, ਡੇਟ ਆਫ ਬਰਥ ਅਤੇ ਪਿਤਾ ਪਤੀ ਦਾ ਨਾਮ ਸੇਮ ਹੋਣਾ ਚਾਹੀਦਾ ਤੁਹਾਡਾ, ਸਾਰੇ ਡਾਕੂਮੈਂਟਾਂ ਵਿੱਚ ਇੱਕੋ ਹੀ ਚੀਜ਼ ਹੋਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਹੈ ਅਪਡੇਟ ਪੈਨਸ਼ਨ ਪੱਚੀ ਸੌ ਹੋ ਜਾਏਗੀ। ਅਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਮਿਲਦੇ ਹਾਂ ਨਵੀਂ ਅਪਡੇਟ ਲੈ ਕੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।